ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿਉੜਾ ਸਾਹਿਬ ਵਿਖੇ ਰਾੜਾ ਸਾਹਿਬ ਤੋਂ ਸਿਉੜਾ ਸਾਹਿਬ ਦੀ ਸੰਗਤ ਪਿੰਡ ਵਾਪਸ ਆਈ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਆਪਾਂ ਅੱਜ ਸੁਣ ਕੇ ਆਏ ਹਾਂ, ਉਹ ਗੁਰੂ ਪਿਆਰੇ ਤੋਂ ਇੱਕ ਭਾਈ ਬਲਵੰਤ ਸਿੰਘ ਜੀ ਪਿੰਡ ਸਿਉੜੇ ਤੋਂ ਪਿੰਡ ਚੱਕਰ ਰਹਿੰਦਾ ਹੈ। ਆਪਾਂ ਨੂੰ ਸਰਦਾਰ ਸਾਧੂ ਸਿੰਘਾਂ ਦੇ ਗ੍ਰਹਿ ਵਿਖੇ ਇਹ ਸੁਨੇਹਾ ਦੇ ਦੇਣਾ ਚਾਹੀਦਾ ਹੈ। ਉਹ ਕਹਿ ਕੇ ਦੋ ਗੁਰੂ ਪਿਆਰੇ ਸੰਤ ਸਾਧੂ ਸਿੰਘਾਂ ਦੇ ਗ੍ਰਹਿ ਵਿਖੇ ਪਹੁੰਚੇ। ਜਾ ਕੇ ਜਦੋਂ ਹਾਕ ਮਾਰ ਕੇ ਕਿਹਾ ਕਿ ਸਾਧੂ ਸਿੰਘ ਜੀ ਘਰੇ ਹੋ? ਤਾਂ ਅੱਗੋਂ ਮਾਤਾ ਜੀ ਨੇ ਕਿਹਾ, ਆਓ ਭਾਈ, ਕਿਵੇਂ ਆਉਣਾ ਹੋਇਆ? ਕਹਿਣ ਲੱਗੇ, ਮਾਤਾ ਜੀ, ਤੁਹਾਡਾ ਜਿਹੜਾ ਪੁੱਤਰ ਕਾਫੀ ਚਿਰ ਤੋਂ ਪਤਾ ਨਹੀਂ ਲੱਗਦਾ, ਉਹ ਪਿੰਡ ਚੱਕਰ ਰਹਿੰਦਾ। ਉਹ ਤੁਸੀਂ ਇੱਥੋਂ ਲੁਧਿਆਣਿਓਂ ਜਗਰਾਵਾਂ, ਜਗਰਾਵਾਂ ਤੋਂ ਕਠੂਰ ਨੂੰ ਬੱਸ ਲੈ ਕੇ ਲੱਖੇ ਪਿੰਡ ਉਤਰ ਜਿਓ, ਚਾਹੇ ਮਾਣੂਕੇ, ਉੱਥੋਂ ਚੱਕਰ ਪਿੰਡ ਨੂੰ ਰਸਤਾ ਜਾਂਦਾ, ਉੱਥੋਂ ਪਤਾ ਲੈ ਆਓ। ਇਹ ਕਹਿ ਕੇ ਜਦੋਂ ਵਾਪਸ ਮੁੜਨ ਲੱਗੇ, ਮਾਤਾ ਜੀ ਨੇ ਕਿਹਾ, ਨਹੀਂ ਭਾਈ, ਇਹ ਬਹੁਤ ਖੁਸ਼ੀਆਂ ਦੀ ਗੱਲ ਹੈ। ਤੁਸੀਂ ਜਿਹੜਾ ਜਿਹੜਾ ਸਾਨੂੰ ਅੱਜ ਸੁਨੇਹਾ ਦਿੱਤਾ ਹੈ, ਸਾਨੂੰ ਕਿੰਨੇ ਸਾਲ ਹੋ ਗਏ, ਅਸੀਂ ਤਾਂ ਦਿਨ ਤੇ ਰਾਤ ਤੜਫਦੇ ਰਹਿੰਦੇ ਹਾਂ। ਤੁਹਾਡਾ ਭਾਗਾਂ ਵਾਲਾ ਮੂੰਹ ਹੋਵੇ, ਸਾਨੂੰ ਉੱਥੇ ਚੱਕਰ ਉਹ ਸਾਨੂੰ ਮਿਲ ਜਾਣ। ਬੈਠੋ, ਜਲ ਪਾਣੀ ਛਕੋ, ਫੇਰ ਜਾਵਾਂਗੇ, ਦੇਵਾਂਗੇ ਤੁਹਾਨੂੰ। ਇਸ ਤਰ੍ਹਾਂ ਮਾਤਾ ਜੀ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ, ਉਹਨਾਂ ਦਾ ਬਹੁਤ ਧੰਨਵਾਦ ਕੀਤਾ ਅਤੇ ਕਈ ਅਸ਼ੀਰਵਾਦਾਂ ਦਿੱਤੀਆਂ। ਇਸ ਤਰ੍ਹਾਂ ਜਦੋਂ ਸਰਦਾਰ ਸਾਧੂ ਸਿੰਘ ਜੀ ਘਰੇ ਆਏ ਤਾਂ ਮਾਤਾ ਜੀ ਕਹਿਣ ਲੱਗੇ ਅੱਜ ਪਤਾ ਲੱਗਿਆ ਆਪਣੇ ਪਿੰਡੋਂ ਜਿਹੜੀ ਸੰਗਤ ਰਾੜਾ ਸਾਹਿਬ ਬਾਬਾ ਜੀਆਂ ਦੇ ਕੋਲੇ ਗਈ ਸੀ, ਉਹਨਾਂ ਨੇ ਆ ਕੇ ਸੁਨੇਹਾ ਦਿੱਤਾ ਕਿ ਤੁਹਾਡਾ ਮੁੰਡਾ ਪਿੰਡ ਚੱਕਰ ਰਹਿੰਦਾ, ਆਪਾਂ ਨੂੰ ਉੱਥੇ ਜਾਣਾ ਚਾਹੀਦਾ, ਪਤਾ ਕਰਨਾ ਚਾਹੀਦਾ। ਤਾਂ ਸਰਦਾਰ ਸਾਧੂ ਸਿੰਘ ਜੀ ਕਹਿਣ ਲੱਗੇ, ਕਿੰਨਾ ਚਿਰ ਹੋ ਗਿਆ, ਅੱਜ ਤਾਈਂ ਤਾਂ ਕਿਸੇ ਨੇ ਕਦੇ ਕੋਈ ਗੱਲ ਤਾਂ ਕਰੀ ਨਹੀਂ। ਠੀਕ ਹੈ, ਜੇ ਤੁਹਾਡਾ ਮਨ ਕਰਦਾ ਹੈ ਵੀ ਪਤਾ ਲੈਣਾ ਚਾਹੀਦਾ ਹੈ ਤਾਂ ਪਤਾ ਕਰ ਲੈਂਦੇ ਹਾਂ। ਮਾਤਾ ਜੀ ਕਹਿਣ ਲੱਗੇ, ਦੇਖੋ ਦੂਰ ਜਾਣਾ ਹੈ, ਆਪਾਂ ਗੁਰਦਿਆਲ ਸਿੰਘ ਨੂੰ ਭੇਜ ਦਿੰਦੇ ਹਾਂ, ਉਹ ਜਾ ਕੇ ਪਤਾ ਲੈ ਆਊਗਾ। ਫਿਰ ਭਾਵੇਂ ਜੇ ਉਹਨਾਂ ਨਾਲ ਨਾ ਆਇਆ, ਆਪਾਂ ਜਾ ਕੇ ਲੈ ਆਵਾਂਗੇ। ਇਸ ਤਰ੍ਹਾਂ ਕਹਿ ਕੇ ਸਰਦਾਰ ਸਾਧੂ ਸਿੰਘ ਜੀ ਕਹਿਣ ਲੱਗੇ, ਠੀਕ ਹੈ, ਸਵੇਰੇ ਉਹਨਾਂ ਨੂੰ ਭੇਜ ਦਿਓ। ਚਲੋ ਇਹ ਵਿਚਾਰ ਹੋਈ। ਵਿਚਾਰ ਹੋਣ ਤੋਂ ਬਾਅਦ ਗੁਰਦਿਆਲ ਸਿੰਘ ਜੀ ਨੂੰ ਸਵੇਰੇ ਸਵਸਤੀ ਮਾਤਾ ਜੀ ਨੇ ਉਠਾਲ ਦਿੱਤਾ। ਉਠਾਲ ਕੇ ਤਿਆਰ ਬਰ ਤਿਆਰ ਕਰਕੇ ਕੁਝ ਮਾਇਆ ਦੇ ਕੇ ਕਹਿੰਦੇ, ਤੁਸੀਂ ਮਲੌਦ ਨੂੰ ਚਲੇ ਜਾਓ, ਮਲੌਦੋਂ ਬੱਸ ਲੈ ਕੇ ਲੁਧਿਆਣੇ ਨੂੰ ਚਲੇ ਜਾਇਓ, ਲੁਧਿਆਣੇ ਤੋਂ ਫਿਰ ਤੁਸੀਂ ਜਗਰਾਵੀਂ ਚਲੇ ਜਾਇਓ, ਜਗਰਾਵਾਂ ਤੋਂ ਤੁਹਾਨੂੰ ਬੱਸ ਮਿਲ ਗਈ ਜੇ ਹਠੂਰ ਵਾਲੀ ਤਾਂ ਉਹਦੇ ਤੇ ਸਵਾਰ ਹੋ ਜਾਇਓ, ਨਹੀਂ ਫਿਰ ਮਾਣੂਕੇ ਪਿੰਡ ਤੱਕ ਟਾਂਗੇ ਜਾਂਦੇ ਨੇ, ਉਹਨਾਂ ਤੇ ਬੈਠ ਕੇ ਚਲੇ ਜਾਇਓ। ਇਸ ਤਰ੍ਹਾਂ ਗੁਰਦਿਆਲ ਸਿੰਘ ਜੀ ਵੱਡੇ ਭਰਾ ਸਨ ਬਾਬਾ ਜੀ ਦੇ, ਉਹ ਮਲੌਦ ਨੂੰ ਚੱਲ ਪਏ। ਮਲੌਦੋਂ ਜਾ ਕੇ ਉਹਨਾਂ ਨੇ ਅੱਗੇ ਬੱਸ ਲੈ ਲਈ ਲੁਧਿਆਣੇ ਵਾਲੀ। ਲੁਧਿਆਣੇ ਜਾ ਕੇ ਉੱਥੋਂ ਜਗਰਾਵਾਂ ਨੂੰ ਚਲੇ ਗਏ। ਜਗਰਾਵਾਂ ਤੋਂ ਪੁੱਛਿਆ ਕਿ ਅਸੀਂ ਭਾਈ ਹਠੂਰ ਜਾਣਾ ਹੈ। ਕਹਿਣ ਲੱਗੇ, ਭਾਈ ਉਹ ਹਠੂਰ ਵਾਲੀ ਬੱਸ ਤਾਂ ਚਲੀ ਗਈ, ਉਹ ਤਾਂ ਬਰਨਾਲੇ ਪਹੁੰਚਣ ਵਾਲੀ ਹੈ।
ਤੇ ਤੁਸੀਂ ਜਾਣਾ ਕਿੱਥੇ ਹੈ? ਕਿਹਾ ਕਿ ਅਸੀਂ ਚੱਕਰ ਜਾਣਾ ਹੈ। ਉਹ ਕਹਿਣ ਲੱਗੇ ਤੁਸੀਂ ਏਕਣ ਕਰੋ, ਉਹ ਅੱਗੇ ਤੁਰੇ ਜਾਓ ਥੋੜ੍ਹੇ ਜਿਹੇ, ਉੱਥੋਂ ਤੁਹਾਨੂੰ ਤਾਂਗਾ ਮਿਲ ਜੂਗਾ, ਤਾਂਗੇ ਮਾਣੂਕੇ ਤੱਕ ਚਲੇ ਜਾਣਗੇ। ਤੁਸੀਂ ਉਸ ਤਾਂਗੇ ਤੇ ਬੈਠ ਕੇ ਜਾ ਕੇ ਮਾਣੂਕੇ ਚਲੇ ਜਾਣਾ। ਮਾਣੂਕਿਆਂ ਤੋਂ ਤੁਸੀਂ ਪੁੱਛ ਕੇ ਫਿਰ ਚੱਕਰ ਨੂੰ ਚਲੇ ਜਾਣਾ। ਇਸ ਤਰ੍ਹਾਂ ਬਾਬਾ ਜੀ ਜਦ ਥੋੜ੍ਹੇ ਜਿਹੇ ਅੱਗੇ ਗਏ, ਤਾਂਗੇ ਕਈ ਖੜ੍ਹੇ ਸੀ, ਪੁੱਛਿਆ ਭਾਈ ਮਾਣੂਕਿਆਂ ਨੂੰ ਕਿਹੜੇ ਤਾਂਗੇ ਨੇ ਜਾਣਾ? ਉਹਨਾਂ ਨੇ ਕਿਹਾ ਕਿ ਉਹ ਸਾਹਮਣੇ ਖੜ੍ਹਾ ਹੈ, ਉਹ ਭਾਈ ਚਾਹ ਪੀ ਰਿਹਾ ਹੈ, ਉਹਨੂੰ ਪੁੱਛ ਲਓ ਵੀ ਕਦ ਕੁ ਤੁਰਨਾ। ਉਹ ਕਹਿਣ ਲੱਗਾ ਬੈਠੋ ਤੁਸੀਂ, ਆਪਾਂ ਚਾਹ ਪੀ ਕੇ ਤੁਰ ਪੈਣਾ, ਸਵਾਰੀਆਂ ਆਪੇ ਰਸਤੇ 'ਚ ਬੈਠੀ ਜਾਣਗੀਆਂ। ਉਹ ਚਾਹ ਪੀ ਕੇ ਉੱਥੋਂ ਤੁਰ ਪਏ। ਭਾਈ ਗੁਰਦਿਆਲ ਸਿੰਘ ਜੀ ਵੀ ਉਹ ਤਾਂਗੇ ਵਿੱਚ ਬੈਠ ਕੇ ਹੌਲੀ ਹੌਲੀ ਤਾਂਗਾ ਮਾਣੂਕੇ ਪਹੁੰਚਿਆ। ਮਾਣੂਕੇ ਪਹੁੰਚ ਕੇ ਉੱਥੋਂ ਤਾਂਗੇ 'ਚੋਂ ਉਤਰ ਕੇ ਪੁੱਛਿਆ ਕਿ ਭਾਈ ਅਸੀਂ ਪਿੰਡ ਚੱਕਰ ਨੂੰ ਜਾਣਾ ਹੈ। ਉਹ ਕਹਿੰਦੇ ਚਾਹੇ ਲੱਕੇ ਵਿੱਚ ਹੀ ਚਲੇ ਜਾਓ ਜਾਂ ਇੱਥੋਂ ਆ ਸੂਏ ਪੈ ਜਾਓ। ਇੱਥੋਂ ਸੂਏ ਪੈ ਕੇ ਪਹਿਲਾ ਪਿੰਡ ਰਸੂਲਪੁਰ ਆਊ, ਇਹ ਲੰਘ ਜਾਣਾ ਤੁਸੀਂ, ਸੂਏ ਸੂਏ ਚਲੇ ਜਾਇਓ। ਇਹ ਸੂਆ ਪਿੰਡ ਦੇ ਸਿਵਦੀ ਵਾਲੇ ਪਾਸੇ ਨਿਕਲਦਾ ਹੈ, ਉੱਥੋਂ ਪਿੰਡ ਦੇ ਕੋਲੋਂ ਤੁਸੀਂ ਪਿੰਡ ਬੰਨੀ ਨੂੰ ਮੁੜ ਪੈਣਾ। ਉੱਥੋਂ ਜਦੋਂ ਹੌਲੀ ਹੌਲੀ ਤੁਰੇ ਗਏ, ਪਿੰਡ ਚੱਕਰ ਪਹੁੰਚੇ। ਉੱਥੋਂ ਪੁਲ ਤੋਂ ਫਿਰ ਪਿੰਡ ਵੱਲ ਨੂੰ ਮੁੜ ਪਏ ਬਰੋਟਿਆਂ ਕੋਲੋਂ। ਮੁੜ ਕੇ ਫਿਰ ਅੱਗੇ ਪੁੱਛਿਆ ਭਾਈ ਅਸੀਂ ਗੁਰਦੁਆਰੇ ਸਾਹਿਬ ਜਾਣਾ। ਉਹ ਭਾਈ ਨੇ ਕਿਹਾ ਤੁਸੀਂ ਆ ਉੱਪਰਲੀ ਫਿਰਨੀ ਹੌਲੀ ਹੌਲੀ ਤੁਰੇ ਜਾਓ, ਜਦੋਂ ਪਿੰਡ ਦੇ ਚੜ੍ਹਦੀ ਵੱਲ ਚਲੇ ਜਾਓਗੇ ਸਾਹਮਣੇ ਤੁਹਾਨੂੰ ਗੁਰਦੁਆਰਾ ਦਿਸਣ ਲੱਗ ਜਾਊਗਾ। ਬਾਬਾ ਗੁਰਦਿਆਲ ਸਿੰਘ ਜੀ ਹੌਲੀ ਹੌਲੀ ਤੁਰੇ ਗਏ ਫਿਰਨੀ ਤੇ। ਜਦੋਂ ਅੱਗੇ ਜਾ ਕੇ ਮੋੜ ਮੁੜੇ ਤਾਂ ਸਾਹਮਣੇ ਗੁਰੂ ਘਰ ਨਜ਼ਰ ਆਉਣ ਲੱਗ ਗਿਆ।
ਜਦੋਂ ਗੁਰੂ ਘਰ ਦੇ ਵਿੱਚ ਪਹੁੰਚੇ ਤਾਂ ਉੱਥੇ ਇੱਕ ਗੁਰੂ ਪਿਆਰਾ ਸਾਹਮਣੇ ਮਿਲਿਆ। ਉਸ ਨੂੰ ਪੁੱਛਿਆ ਕਿ ਭਾਈ ਮੈਂ ਬਲਵੰਤ ਸਿੰਘ ਨੂੰ ਮਿਲਣਾ ਹੈ। ਉਹ ਕਹਿਣ ਲੱਗਿਆ, ਉਹ ਸਾਹਮਣੇ ਕਮਰੇ ਦੇ ਵਿੱਚ ਤੁਸੀਂ ਮੋਰੀ ਕੋਲੇ ਖੜ੍ਹ ਕੇ ਹਾਕ ਮਾਰ ਲਿਓ, ਉਹ ਫਿਰ ਤੁਹਾਨੂੰ ਅੰਦਰ ਸੱਦਣਾ ਉਹ ਅੰਦਰ ਸੱਦ ਲੈਣਗੇ, ਨਹੀਂ ਉਹ ਬਾਹਰ ਆ ਜਾਣਗੇ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਨੇ ਜਦੋਂ ਜਾ ਕੇ ਹਾਕ ਮਾਰੀ, ਬਲਵੰਤ ਸਿੰਘ, ਬਸ ਇੱਕ ਵਾਰੀ ਕਿਹਾ। ਬਾਬਾ ਜੀ ਆਰਾਮ ਕਰਦੇ ਸੀ, ਬੜੀ ਤੇਜ਼ੀ ਨਾਲ ਉੱਠੇ, ਕਿਉਂਕਿ ਆਵਾਜ਼ ਉਹਨਾਂ ਨੇ ਐਂ ਸਮਝ ਲਈ ਕਿ ਸਾਡੇ ਭਰਾ ਦੀ ਆਵਾਜ਼ ਹੈ ਇਹ। ਉਹ ਜਲਦੀ ਉੱਠ ਕੇ ਜਦੋਂ ਮੋਰੀ ਖੋਲ੍ਹੀ ਤਾਂ ਸਾਹਮਣੇ ਖੜ੍ਹੇ ਨੇ ਰਾਏ ਗੁਰਦਿਆਲ ਸਿੰਘ ਜੀ। ਬੜੀ ਜਲਦੀ ਦੇ ਨਾਲ ਬਾਰ ਖੋਲ੍ਹ ਕੇ ਬਾਹਰ ਆਏ। ਬਾਹਰ ਆ ਕੇ ਜੱਫੀ ਪਾ ਲਈ, ਗਲ ਗਲਪੜੀ ਪਾ ਕੇ ਕਾਫੀ ਚਿਰ ਦੋਨਾਂ ਨੇ ਬਹੁਤ ਪਿਆਰ ਕੀਤਾ। ਨਾਲੇ ਅੱਖਾਂ ਦੇ ਵਿੱਚੋਂ ਦੋਨਾਂ ਦੇ ਹੀ ਜਲ ਤੁਰ ਪਿਆ। ਉਹ ਕਿਤਨੇ ਸਾਲ ਹੋ ਗਏ ਸੀ ਵਿਛੜਿਆਂ ਨੂੰ ਕਿ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਦੋਨੇ ਭਰਾਵਾਂ ਨੂੰ ਮਿਲਾ ਦਿੱਤਾ। ਬੈਰਾਗ ਦੇ ਵਿੱਚ ਦੋਨਾਂ ਦੇ ਹੰਝੂ ਗਿਰੇ। ਫਿਰ ਹੌਲੀ ਹੌਲੀ ਆਪਦੇ ਕਮਰੇ ਵਿੱਚ ਲੈ ਗਏ। ਲਿਜਾ ਕੇ ਫਿਰ ਪਹਿਲਾਂ ਪਾਣੀ ਛਕਾਇਆ। ਜਲ ਛਕਾਉਣ ਤੋਂ ਬਾਅਦ ਫਿਰ ਕਹਿੰਦੇ ਚਲੋ ਹੁਣ ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਗੱਲਾਂ ਬਾਤਾਂ ਕਰਾਂਗੇ। ਫਿਰ ਲੰਗਰ ਵਿੱਚ ਜਾ ਕੇ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾ ਕੇ ਫਿਰ ਚਾਹ ਛਕਾਈ। ਚਾਹ ਛਕ ਕੇ ਕਮਰੇ ਵਿੱਚ ਆ ਕੇ ਬਚਨ ਬਿਲਾਸ ਸ਼ਾਮ ਤੱਕ ਕਰਦੇ ਰਹੇ। ਸ਼ਾਮ ਨੂੰ ਫਿਰ ਕਹਿਣ ਲੱਗੇ, ਆਓ ਤੁਹਾਨੂੰ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੂੰ ਮਿਲਾਉਂਦੇ ਹਾਂ। ਉਹ ਅੰਦਰ ਕਮਰੇ ਵਿੱਚ ਆਪਦੇ ਬੈਠੇ ਨੇ।
ਉਹਨਾਂ ਕੋਲੇ ਚੱਲਦੇ ਹਾਂ। ਬਾਬਾ ਬਲਵੰਤ ਸਿੰਘ ਜੀ ਨੇ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਨੂੰ ਨਾਲ ਲੈ ਕੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਦੇ ਕਮਰੇ ਵਿੱਚ ਚਲੇ ਜਾਂਦੇ ਨੇ। ਉੱਥੇ ਜਾ ਕੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਹ ਸਾਡੇ ਵੱਡੇ ਭਰਾਤਾ ਹਨ, ਇਹ ਮਿਲਣ ਲਈ ਆਏ ਨੇ ਪਿੰਡੋਂ। ਜੀ ਆਇਆਂ ਨੂੰ ਕਹਿੰਦੇ ਗਿਆਨੀ ਜੀ ਕਹਿੰਦੇ, ਬਹੁਤ ਧੰਨਵਾਦ ਤੁਹਾਡਾ ਭਾਈ, ਆਇਆਂ ਤੁਹਾਡਾ ਬਹੁਤ ਧੰਨਵਾਦ ਹੈ। ਜਲ ਪਾਣੀ ਛਕਾਓ ਭਾਈ ਇਹਨਾਂ ਨੂੰ। ਕਹਿਣ ਲੱਗੇ ਜੀ ਜਲ ਪਾਣੀ ਛਕ ਲਿਆ ਇਹਨਾਂ ਨੇ, ਇਹਨਾਂ ਨੂੰ ਤਕਰੀਬਨ ਢਾਈ ਤਿੰਨ ਘੰਟੇ ਹੋ ਗਏ ਆਇਆਂ ਨੂੰ, ਸਭ ਕੁਛ ਛਕਿਆ ਹੋਇਆ ਬਾਬਾ ਜੀ। ਕਹਿੰਦੇ ਠੀਕ ਹੈ, ਖੁਸ਼ੀਆਂ ਮਨਾਓ ਭਾਈ, ਬੈਠੋ ਗੱਲਾਂ ਬਾਤਾਂ ਕਰੋ। ਇਸ ਤਰ੍ਹਾਂ ਗਿਆਨੀਆਂ ਨੇ ਵੀ ਬਹੁਤ ਖੁਸ਼ੀਆਂ ਵਰਤਾਈਆਂ। ਉਸ ਤੋਂ ਬਾਅਦ ਆਪਦੇ ਕਮਰੇ ਵਿੱਚ ਫੇਰ ਵਾਪਸ ਆ ਗਏ। ਆ ਕੇ ਆਨੰਦ ਮਾਣਦੇ ਨੇ, ਗੱਲਾਂ ਬਾਤਾਂ ਬਚਨ ਬਿਲਾਸ ਕਰਦੇ ਨੇ। ਔਰ ਅੱਜ ਦੀ ਇਹ ਕਥਾ ਸਮਾਪਤ ਹੈ। ਅਗਲੀ ਕਥਾ ਫਿਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।